ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਤਕਰੀਬਨ ਜਿਹੜਾ ਹੈਗਾ ਨਿਸਾਰਾ ਕਰ ਚੁੱਕੀ ਆ, ਦੋਧਾ ਬਣ ਰਿਹਾ। ਕਈ ਕਣਕਾਂ ਜਿਹੜੀਆਂ ਅਗੇਤੀਆਂ ਕਣਕਾਂ ਨੇ, ਉਹ ਕੁਝ ਕੁ ਦਿਨਾਂ 'ਚ ਪੱਕ ਕੇ ਤਿਆਰ ਹੋ ਜਾਣੀਆਂ। ਇਸ ਟਾਈਮ ਜਿਹੜਾ ਮੁੱਖ ਸਵਾਲ ਆ ਰਿਹਾ, ਬੱਲੀਆਂ ਦੇ ਉੱਤੇ, ਕਣਕ ਦੇ ਸਿੱਟਿਆਂ ਦੇ ਉੱਤੇ ਜਿਹੜੇ ਦਾਗ ਧੱਬੇ, ਸਪਾਈਕਲੈਟਸ ਦੇ ਉੱਤੇ, ਮੱਖੀਆਂ ਦੇ ਉੱਤੇ ਛਿੱਲ ਛਿਲਕਾ ਜਿਹੜਾ ਹੁੰਦਾ ਦਾਣੇ ਦੇ ਉੱਪਰ, ਉਹਦੇ 'ਤੇ ਦਾਗ ਧੱਬੇ ਪੈ ਰਹੇ ਆ। ਇਹਦੇ ਬਾਰੇ ਕਿਸਾਨ ਵੀਰਾਂ ਦਾ ਸਵਾਲ ਸੀਗਾ। ਕੱਲ੍ਹ ਮੈਂ ਕਾਫੀ ਕਿਸਾਨ ਵੀਰਾਂ ਤੋਂ ਜਿਹੜਾ ਇੱਕ ਸਵਾਲ ਪੁੱਛਿਆ ਸੀਗਾ ਆਪਾਂ ਫੇਸਬੁੱਕ 'ਤੇ ਕਿ ਕਿਹੜੀ ਕਿਹੜੀ ਕਿਸਮ 'ਚ ਆ ਰਿਹਾ, ਕਿਉਂਕਿ ਮੈਂ ਕੁਝ ਕੁ ਖੇਤ ਦੇਖੇ ਦਾਗ ਧੱਬੇ ਹੈਗੇ ਆ, ਚਾਹੇ ਕੋਈ ਵੀ ਕਿਸਮ ਹੋਵੇ। ਕਈ ਜਗ੍ਹਾ ਦੇ ਉੱਤੇ ਬਿਲਕੁਲ ਖੇਤ ਸਾਫ਼ ਆ, ਕਈ ਜਗ੍ਹਾ ਦੇ ਉੱਤੇ ਦਾਗ ਧੱਬੇ, ਜਿਹਦੇ ਵਿੱਚ ਟੀ ਵੀ ਡਬਲਿਊ ਦੋ ਸੌ ਬਾਈ ਹੈ, ਤਿੰਨ ਸੌ ਤਿੰਨ ਹੈ, ਤਿੰਨ ਸੌ ਸਤਾਈ, ਤਿੰਨ ਸੌ ਇਕਹੱਤਰ, ਪੀ ਵੀ ਡਬਲਿਊ ਅੱਠ ਸੌ ਛੱਬੀ 'ਤੇ ਇਹ ਦਾਗ ਧੱਬੇ ਨਜ਼ਰ ਆ ਰਹੇ ਆ। ਇਹਦੇ ਵਿੱਚ ਜਿਹੜੀਆਂ ਹੈਗੀਆਂ ਦੋ ਕੰਡੀਸ਼ਨਾਂ ਹੁੰਦੀਆਂ ਨੇ ਕਿਸਾਨ ਵੀਰੋ। ਇੱਕ ਤਾਂ ਇਹ ਹੈ ਕਿ ਜਿਹੜੇ ਦਾਣਾ ਤੁਹਾਡਾ ਬਣਨਾ ਸ਼ੁਰੂ ਹੋ ਗਿਆ, ਨੋਰਮਲ ਦਾਣਾ ਬਣ ਰਿਹਾ, ਉਦੋਂ ਬਾਅਦ ਦਾਗ ਧੱਬਾ ਪਿਆ। ਇੱਕ ਹੈਗਾ ਕਿ ਜਦੋਂ ਤੁਹਾਡਾ ਜਿਹੜਾ ਕਣਕ ਨੇ ਨਿਸਾਰਾ ਲਿਆ, ਸਿੱਟਾ ਨਿਕਲਿਆ ਆ, ਜਦੋਂ ਪੋਲੀਨੇਸ਼ਨ ਕੰਪਲੀਟ ਹੁੰਦੀ, ਨਾਲ ਹੀ ਜਿਹੜਾ ਹੈਗਾ ਦਾਗ ਪੈਣੇ ਸ਼ੁਰੂ ਹੋ ਜਾਂਦੇ ਫਲਾਵਰਿੰਗ ਦੇ ਨਾਲ ਹੀ। ਅਤੇ ਉੱਥੇ ਫਿਰ ਜਿਹੜੇ ਇਹ ਦਾਗ ਹੈ, ਭੂਰੇ ਰੰਗ ਦੇ ਦਾਗ ਪੈਂਦੇ ਆ ਅਤੇ ਉਦੋਂ ਬਾਅਦ ਹੌਲੀ ਹੌਲੀ ਜਿਹੜਾ ਸਿੱਟਾ ਉਹ ਕਾਲਾ ਹੋ ਜਾਂਦਾ ਹੈ, ਦਾਣੇ ਬਹੁਤ ਬਰੀਕ ਹੋ ਜਾਂਦੇ ਆ। ਕਈ ਥਾਵਾਂ ਦੇ ਉੱਤੇ ਪੱਕੇ ਜਿਹੜੇ ਪੱਤਿਆਂ ਦੇ ਉੱਤੇ ਜਿਹੜੇ ਭੂਰੇ ਰੰਗ ਦੇ ਦਾਗ ਅਤੇ ਸ ਪੀਲੇ ਉਹਨਾਂ ਦੇ ਕਿਨਾਰੇ, ਮੈਂ ਵੀਡੀਓ ਦੇ ਵਿੱਚ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀਆਂ ਨਿਸ਼ਾਨੀਆਂ ਜਿਹੜੇ ਤੋਂ ਕਿਸਾਨ ਵੀਰ ਘਬਰਾਉਂਦੇ ਕਿ ਉੱਲੀ ਰੋਗ ਨਾ ਹੋਵੇ। ਇਹਦੇ ਬਾਰੇ ਤਿੰਨ ਚਾਰ ਸਾਲ ਪਹਿਲਾਂ ਨਾ, ਮਤਲਬ ਪਿਛਲੇ ਤਿੰਨ ਚਾਰ ਕੁ ਸਾਲ ਤੋਂ ਇਹ ਜਿਹੜੀ ਸਮੱਸਿਆ ਕਈ ਥਾਵਾਂ ਦੇ ਉੱਤੇ ਸ਼ੁਰੂ ਹੋਈ ਹੈ। ਖਾਸ ਤੌਰ 'ਤੇ ਪਹਿਲਾਂ ਦੋ ਸੌ ਬਾਈ 'ਚ ਆਈ ਸੀ ਇੱਕ ਸਾਲ ਇਹ। ਉਹਦੇ ਬਾਰੇ ਬਕਾਇਦਾ ਜਿਹੜੀ ਹੈਗੀ ਆ ਪੀ ਯੂ ਲੁਧਿਆਣਾ ਵੱਲੋਂ ਇਹ ਕਲੀਅਰ ਕੀਤਾ ਗਿਆ ਸੀ ਮਾਹਰਾਂ ਵੱਲੋਂ ਕਿ ਇਹ ਜਿਹੜਾ ਹੈਗਾ ਮੌਸਮ ਦਾ ਪ੍ਰਭਾਵ ਹੈ। ਦੋ ਹਜ਼ਾਰ ਇੱਕੀ 'ਚ ਮੇਰਾ ਖਿਆਲ ਤਾਪਮਾਨ ਇੱਕਦਮ ਕਾਫੀ ਉੱਚਾ ਗਿਆ ਸੀਗਾ ਨਿਸਾਰੇ ਜਾਂ ਦੋਧਾ ਭਰਨ ਸਮੇਂ। ਅਤੇ ਇਸ ਵਾਰ ਜੇ ਆਪਾਂ ਗੱਲ ਕਰੀਏ ਤਾਂ ਤਾਪਮਾਨ ਆ ਜਿਹੜਾ ਉਹ ਆਉਂਦੇ ਪੰਜ ਸੱਤ ਦਿਨਾਂ 'ਚ ਅਜੇ ਵਧੂਗਾ, ਕਿਉਂਕਿ ਟੈਂ ਜਿਹੜਾ ਨਾਲ ਦੀ ਨਾਲ ਇੱਕਦਮ ਤਾਪਮਾਨ ਉੱਚਾ ਗਿਆ ਸੀਗਾ ਬੱਤੀ ਤਾਈਂ, ਅਤੇ ਫਿਰ ਮੌਸਮ ਦੇ ਵਿੱਚ ਵਿਗਾੜ ਆਇਆ। ਹੁਣ ਜਿਹੜਾ ਹੈਗਾ ਆਸ ਹੈ, ਇਹ ਜਿਹੜੀ ਹੈਗੀ ਸੰਭਾਵਨਾ ਹੈਗੀ ਹੈ ਕਿ ਅਗਲੇ ਮੰਗਲਵਾਰ ਤਾਈਂ, ਇੱਕ ਆਹ ਮੰਗਲਵਾਰ ਛੱਡ ਕੇ, ਅੱਜ ਜਿਹੜਾ ਸੋਮਵਾਰ ਆ, ਕੱਲ੍ਹ ਨੂੰ ਛੱਡ ਕੇ, ਜਿਹੜੀ ਸੱਤਾਂ ਅੱਠਾਂ ਦਿਨਾਂ ਤੱਕ ਇਹ ਪੈਂਤੀ ਡਿਗਰੀ ਜਾਂ ਛੱਤੀ ਡਿਗਰੀ ਸੈਂਟੀਗ੍ਰੇਡ ਤੱਕ ਉੱਚ ਤਾਪਮਾਨ ਜਾਣ ਦੇ ਅਸਾਰ ਹੈਗੇ ਅਤੇ ਰਾਤ ਦਾ ਤਾਪਮਾਨ ਘੱਟੋ ਘੱਟ ਅਠਾਰਾਂ ਉੱਨੀ ਤੱਕ ਜਾਊਗਾ, ਯਾਨੀ ਗਰਮੈਸ਼ ਹੋਊਗੀ, ਪਰ ਨਾਲ ਨਾਲ ਆਪਣੇ ਦਾਣੇ ਦਾ ਪਕਾ ਵੀ ਹੋ ਰਿਹਾ। ਮੌਸਮ ਠੀਕ ਹੈ, ਫੇਵਰੇਬਲ ਹੈ, ਚੰਗੇ ਝਾੜ ਦੀ ਉਮੀਦ ਆਪਾਂ ਕਣਕਾਂ ਤੋਂ ਕਰ ਸਕਦੇ ਹਾਂ, ਬਹੁਤ ਸ਼ਾਨਦਾਰ ਝਾੜ ਦੀ ਆ ਜਿਹੜੀ ਆਸ ਕਰ ਸਕਦੇ ਹਾਂ, ਕਿਉਂਕਿ ਆਪਾਂ ਜਿੱਥੇ ਦੇਖਭਾਲ ਕਿਸਾਨ ਵੀਰਾਂ ਨੇ ਕੀਤੀ ਆ। ਹੁਣ ਇੱਕ ਜਿਹੜਾ ਹੈਗਾ ਇਹ ਜ਼ਰੂਰ ਦੱਸਿਆ ਜੇ, ਕਿਉਂਕਿ ਜਿਹੜਾ ਇਹ ਜੇ ਆਪਾਂ ਗੱਲ ਕਰੀਏ ਨਾ, ਇਹ ਮੌਸਮੀ ਇਫੈਕਟ ਜਦੋਂ ਟੈਂਪਰੇਚਰ ਅਪ ਡਾਊਨ ਹੁੰਦਾ, ਫਲਕਚੁਏਸ਼ਨ ਹੁੰਦਾ, ਤਾਂ ਕਈ ਵਾਰੀ ਇਸ ਤਰ੍ਹਾਂ ਦੇ ਦਾਗ ਧੱਬੇ ਪੈ ਜਾਂਦੇ। ਇਹ ਤੋਂ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਨਹੀਂ ਹੁੰਦਾ ਕਿ ਹੁਣ ਦਾਗ ਧੱਬਾ ਬਣਨ ਲੱਗ ਪਿਆ, ਦਾਣਾ ਵੀ ਜਿਹੜਾ ਹੈਗਾ ਕਾਫੀ ਸਾਈਜ਼ ਸ਼ੇਪ ਬਣਾਈ ਬੈਠਾ ਅਤੇ ਆਪਾਂ ਉੱਤੇ ਸਪਰੇਅ ਕਰਨ ਲੱਗ ਪਈਏ। ਜੇ ਆਪਾਂ ਗੱਲ ਕਰੀਏ ਜਿਹੜੀ ਗਲੂਮ ਬਲੋਚ ਤੋਂ ਕਿਸਾਨ ਵੀਰ ਪੁੱਛਦੇ ਕਿ ਗਲੂਮ ਬਲੋਚ ਹੈ, ਗਲੂਮ ਬਲੋਚ ਦੀ ਜੇ ਮੈਂ ਤੁਹਾਨੂੰ ਗੱਲ ਦੱਸਾਂ, ਇਹਦੇ ਦੇਖਣ 'ਚ ਦਾਗ ਧੱਬੇ ਉਸੇ ਤਰ੍ਹਾਂ ਦੇ ਹੀ ਆ। ਜਿਹੜੀ ਗਲੂਮ ਬਲੋਚ ਆ ਨਾ, ਉਹ ਕਿਸਾਨ ਵੀਰ ਪੱਤਿਆਂ 'ਤੇ ਸ਼ੁਰੂ ਹੁੰਦੀ ਆ। ਪੱਤਿਆਂ ਦੀਆਂ ਨਿਸ਼ਾਨੀਆਂ ਤੁਹਾਨੂੰ ਦਿਖਾਈਆਂ ਕਿ ਪੱਤਿਆਂ 'ਤੇ ਭੂਰੇ ਰੰਗ ਦੇ ਧੱਬੇ ਪੈਂਦੇ ਆ, ਸਾਈਡਾਂ 'ਤੇ ਜਿਹੜੇ ਕਿਨਾਰੇ ਪੀਲੇ ਹੁੰਦੇ ਆ, ਤਣੇ 'ਤੇ ਵੀ ਦਾਗ ਪੈ ਜਾਂਦੇ ਆ। ਫਿਰ ਉਹ ਸਿੱਟੇ 'ਤੇ ਜਦੋਂ ਸਿੱਟਾ ਨਿਕਲਦਾ, ਨਾਲ ਦੀ ਨਾਲ ਜਿਹੜਾ ਹੈਗਾ ਸਿੱਟੇ 'ਤੇ ਪੈ ਜਾਂਦੇ ਆ। ਜਿਹੜਾ ਜੇ ਆਪਾਂ ਇਹਨੂੰ ਕਹੀਏ ਕਿ ਜੇ ਉਹਦੇ ਵਿੱਚ ਦਾਣਾ ਤੁਹਾਡੇ ਸਿੱਟੇ ਦੇ ਵਿੱਚ ਪੂਰਾ ਬਣ ਰਿਹਾ, ਸਾਈਜ਼ ਸ਼ੇਪ ਪੂਰੀ ਵਧੀਆ ਬਣ ਰਹੀ ਹੈ, ਇਹ ਦਾਗ ਧੱਬੇ ਕਈ ਵਾਰ ਬਾਹਰ ਪੈ ਜਾਂਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਝਾੜ ਤੁਹਾਡੇ 'ਤੇ ਕੋਈ ਕਸਾਰਾ ਨਹੀਂ ਪਊਗਾ। ਜੇ ਆਪਾਂ ਕਹਿ ਲਈਏ ਕਿ ਜੇ ਜਿਹੜੀਆਂ ਗਲੂਮ ਬਲੋਚ ਹੈ, ਜਿਹੜੀ ਗਲੂਮ ਬਲੋਚ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਸਿੱਟਾ ਨਾ ਹੌਲੀ ਹੌਲੀ ਕਾਲਾ ਹੋ ਜਾਂਦਾ, ਜੇ ਇਕੱਲੇ ਦਾਗ ਧੱਬੇ ਪਏ ਆ, ਪ੍ਰੋਪਰ ਜਿਹੜਾ ਸਿੱਟਾ ਬਣਿਆ ਹੋਇਆ, ਦਾਣੇ ਵੀ ਸਹੀ ਬਣ ਰਹੇ ਆ, ਇਹ ਜਿਹੜਾ ਹੈਗਾ ਮੌਸਮੀ ਪ੍ਰਭਾਵ ਕਹਿ ਸਕਦੇ। ਜਿਹੜੀ ਗਲਿਊਮ ਬਲੋਚ ਹੈ, ਗਲਿਊਮ ਬਲੋਚ ਦੇ ਵਿੱਚ ਜਿਹੜਾ ਫੰਗਸ ਰੋਗ ਹੈ, ਇਹ 'ਚ ਪੱਤਿਆਂ 'ਤੇ ਜਿਵੇਂ ਤੁਹਾਨੂੰ ਦੱਸਿਆ ਕਿ ਦਾਗ ਧੱਬੇ ਪੈ ਕੇ ਸਿੱਟਿਆਂ 'ਤੇ ਪੈ ਕੇ ਕਾਲੇ ਹੋ ਜਾਂਦੇ। ਇਹ ਸੈਪਟੋਰੀਆ ਨਡੋਰਮ ਜਾਂ ਪੈਰਾਸਟੈਗਨੋਸਪੋਰਾ ਨਡੋਰਮ ਜਿਹੜੀ ਫੰਗਸ ਆ, ਉਹਦੇ ਕਰਕੇ ਹੁੰਦਾ। ਗਰਮ ਅਤੇ ਸਿੱਲਾ, ਮਤਲਬ ਉੱਚ ਤਾਪਮਾਨ ਅਤੇ ਹਵਾ ਦੇ ਵਿੱਚ ਨਮੀ ਵੱਧ, ਉਹਦੇ ਵਿੱਚ ਜਿਹੜੇ ਸਪੋਰ ਇਹਦੇ ਜਰਮੀਨੇਟ ਕਰ ਸਕਦੇ ਆ, ਤਾਂ ਫਿਰ ਉਹਦੇ ਵਿੱਚ ਜਿਹੜਾ ਹੈਗਾ ਦਾਣੇ ਦਾ ਵਜਨ ਘੱਟਦਾ, ਦਾਣੇ ਬਰੀਕ ਪੈਂਦੇ ਆ ਅਤੇ ਝਾੜ 'ਤੇ ਅਸਰ ਪੈਂਦਾ ਹੀ ਹੈ। ਦੂਸਰੀ ਗੱਲ ਕਿ ਤੁਹਾਡਾ ਜਿਹੜਾ ਹੈਗਾ ਜਦੋਂ ਨਸਾਰਾ ਕਣਕ ਲੈਣਾ, ਦਾਗ ਧੱਬੇ ਇਹ ਪੈ ਗਏ, ਜਦੋਂ ਸਮੱਸਿਆ ਆ ਗਈ, ਫਿਰ ਇਹ 'ਤੇ ਤੁਸੀਂ ਉੱਲੀ ਨਾਸ਼ਕ ਕਰੋਗੇ, ਦਾਗ ਧੱਬੇ ਸਹੀ ਨਹੀਂ ਹੋਣੇ, ਇਹ ਰੋਗ ਜਿਹੜਾ ਹੈਗਾ ਫਿਰ ਇਹ ਕੰਟਰੋਲ ਨਹੀਂ ਹੋਣਾ। ਕਿਉਂਕਿ ਇਹ ਜਿਹੜਾ ਹੈਗਾ ਜਦੋਂ ਆਪਾਂ ਸਪਰੇਅ ਗੋਭ ਸਮੇਂ ਉੱਲੀ ਨਾਸ਼ਕ ਦੀ ਕਰਦੇ ਜਾਂ ਜਦੋਂ ਸਿੱਟੇ ਨਿਕਲੇ ਨਾਲ ਹੀ, ਜਿਹੜਾ ਬੂਰ ਜਿਹੜਾ ਫਲਾਵਰਿੰਗ ਹੋਣ ਤੋਂ ਕੰਪਲੀਟ ਹੋਣ ਤੋਂ ਪਹਿਲਾਂ ਪਹਿਲਾਂ, ਮਤਲਬ ਪੋਲੀਨੇਸ਼ਨ ਕੰਪਲੀਟ ਹੋਣ ਤੋਂ ਪਹਿਲਾਂ ਪਹਿਲਾਂ, ਜਿਵੇਂ ਹੀ ਸਿੱਟੇ ਨਿਕਲੇ ਨਾਲ ਹੀ ਤੁਸੀਂ ਸਪਰੇਅ ਕਰ ਰਹੇ ਆ ਜਾਂ ਕੁਛ ਕੁ ਨਸਾਰਾ ਕੀਤਾ ਸਪਰੇਅ ਕਰ ਰਹੇ ਆ ਉੱਲੀ ਨਾਸ਼ਕ ਦੀ, ਉਹ ਸਟੇਜ 'ਤੇ ਆਪਾਂ ਕੰਟਰੋਲ ਕਰ ਸਕਦੇ ਹਾਂ। ਜਦੋਂ ਇਹਦੀ ਇਨਫੈਕਸ਼ਨ ਹੋਈ ਆ, ਉਦੋਂ ਬਾਅਦ ਆਪਾਂ ਕੰਟਰੋਲ ਨਹੀਂ ਕਰ ਸਕਦੇ। ਜਦੋਂ ਜਿਹੜੇ ਤੁਹਾਡੇ ਜਿੱਥੇ ਸਿੱਟਾ ਪ੍ਰੋਪਰ ਬਣਿਆ ਹੋਇਆ, ਦਾਗ ਧੱਬੇ ਮਾੜੇ ਮੋਟੇ ਪਏ ਆ, ਪਰ ਦਾਣਾ ਉਹ 'ਚ ਪੂਰਾ ਬਣ ਰਿਹਾ, ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਨਾ ਹੀ ਇਸ ਸਟੇਜ ਦੇ ਉੱਤੇ ਤੁਹਾਨੂੰ ਕੋਈ ਬਹੁਤਾ ਫਾਇਦਾ ਹੋਣਾ। ਐਵੇਂ ਜਿਹੜਾ ਹੈਗਾ ਆਪਾਂ ਬਿਨਾਂ ਜ਼ਰੂਰਤ ਤੋਂ ਜਿਹੜੇ ਉੱਲੀ ਨਾਸ਼ਕ ਨਹੀਂ ਸਪਰੇਅ ਕਰਨ ਲੱਗ ਪੈਣੇ। ਜੇ ਪੱਤਿਆਂ ਦੇ ਉੱਤੇ ਵੀ ਦਾਗ ਹੈ, ਤਣੇ 'ਤੇ ਦਾਗ ਹੈ, ਸਿੱਟੇ 'ਤੇ ਦਾਗ ਪੈਂਦੇ ਆ, ਫਿਰ ਉਹ ਸਟੇਜ ਦੇ ਉੱਤੇ ਆਪਾਂ ਕੁਛ ਸੋਚ ਸਕਦੇ ਕਿ ਜੇ ਅਜੇ ਮਿਲਕ ਸਟੇਜ 'ਤੇ ਆ ਤਾਂ ਫਿਰ ਤੁਸੀਂ ਸਪਰੇਅ ਕਰ ਸਕਦੇ, ਵਰਨਾ ਜ਼ਰੂਰਤ ਨਹੀਂ ਹੁੰਦੀ ਹੈਗੀ ਗੋਭ ਸਮੇਂ ਜਾਂ ਫਲਾਵਰਿੰਗ ਸਮੇਂ ਜਦੋਂ ਨਸਾਰਾ ਸ਼ੁਰੂ ਹੁੰਦਾ।
ਉਦੋਂ ਉੱਲੀ ਨਾਸ਼ਕ ਕੀਤੇ ਦਾ ਫਾਇਦਾ ਹੁੰਦਾ। ਹੁਣ ਐਵੇਂ ਬਿਨਾਂ ਜ਼ਰੂਰਤ ਤੋਂ ਆਪਾਂ ਜਿਹੜੀ ਸਪਰੇਅ ਨਹੀਂ ਕਰਨੀ। ਜਿੱਥੇ ਤੁਹਾਡਾ ਇੱਥੇ ਦਾਗ ਧੱਬੇ ਪਏ ਵੀ ਹੋਣਗੇ, ਦਾਣਾ ਪ੍ਰੋਪਰ ਬਣ ਰਿਹਾ, ਵਜਨ ਉਹਦਾ ਦਾਣੇ ਦਾ ਬਣ ਰਿਹਾ, ਤਾਂ ਕਿਸੇ ਕਿਸਮ ਦੀ ਜਿਹੜੀ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਤੁਸੀਂ ਸਿਰਫ ਇਹੀ ਹੈ ਕਿ ਜਦੋਂ ਤੁਹਾਡਾ ਲਾਸਟ ਪਾਣੀ ਲੱਗ ਗਿਆ ਤੇਲੇ ਚੇਪੇ ਤੋਂ, ਮੈਂ ਕੱਲ੍ਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਤੇਲੇ ਚੇਪੇ ਦੀ ਇਸ ਵਾਰ 'ਚ ਕੋਈ ਬਹੁਤੀ ਸਮੱਸਿਆ ਨਹੀਂ ਆਈ। ਜੇ ਕਿਤੇ ਸ਼ੁਰੂਆਤ ਆ, ਉਸੇ ਥਾਂ 'ਤੇ ਤੁਸੀਂ ਸਪਰੇਅ ਕਰ ਸਕਦੇ, ਤੇਲੇ ਚੇਪੇ ਵਾਲੀ ਵੀ ਸਪਰੇਅ ਦੀ ਲੋੜ ਨਹੀਂ ਹੈਗੀ। ਸੈਕਿੰਡ ਸਪਰੇਅ ਜਿਹੜੀ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਬੂਰ ਪੈਣ 'ਤੇ ਜਾਂ ਦੋਧਾ ਭਰਨ ਵੇਲੇ ਕਰਨੀ, ਉਹ ਵੀ ਕਿਸਾਨ ਵੀਰ ਕਰੀ ਬੈਠੇ ਆ। ਹੁਣ ਜਿਹੜੀ ਹੈਗੀ ਆ ਸਪਰੇਅ ਦੀ ਮੇਰਾ ਖਿਆਲ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਪੰਦਰਾਂ ਕੁ ਦਿਨਾਂ ਤੱਕ ਜਿਹੜੀਆਂ ਸਹੀ ਸਮੇਂ ਵਾਲੀਆਂ ਕਣਕਾਂ ਨੇ ਪੱਕ ਕੇ ਤਿਆਰ ਹੋ ਜਾਣਗੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।